ਕੀ ਸਾਡੀ ਆਹੀ ਸਾਡਾ ਮਨ ਭਰਿਆ ਪਿਆ, ਸਾਡੇ ਆਹ ਹਾਲਤ ਵੇਖੋ ਕੀ ਬਣੀ ਪਈ ਸਾਡੇ ਲੋਕਾਂ ਦੀ।
ਦੱਸੋ ਭਾਈ।
ਜਵਾਬ ਨਹੀਂ ਹੈਗਾ ਇਹਨਾਂ ਕੋਲ।
ਉਹਨਾਂ ਦੀ ਵੀ
ਸਹੀ ਗੱਲ, ਇਹਨਾਂ ਡਾਕਟਰ ਵੇਖਣਾ ਇਹਨਾਂ ਜਵਾਬ ਕੀ ਚੁੱਪ ਕਰ
ਸੁਣਿਆ ਹੀ ਅੱਗੇ ਇਹਨੇ ਕੈਂਸਲ ਕਰਾਈਆਂ। ਮੈਨੂੰ ਜਦੋਂ ਪਤਾ ਲੱਗਿਆ, ਮੈਂ ਸਪੈਸ਼ਲ ਚੱਲ ਕੇ ਆਇਆ, ਮੈਂ ਜਾਣਾ ਕਿਤੇ ਹੋਰ ਸੀਗਾ ਜੀ, ਫਿਰ ਮੈਂ ਆਪ ਜਾ ਕੇ ਦੇਖਿਆ ਜੀ। ਠੀਕ ਹੈ ਜੀ, ਮਹਿਕਮੇ ਦੇ ਚੀਫ ਇੰਜੀਨੀਅਰ ਦੀ ਕਮੇਟੀ ਬੈਠੀ ਜੀ, ਮੈਨੂੰ ਪਤਾ ਲੱਗਿਆ ਉਸ ਕਮੇਟੀ ਨੇ ਮਨਜ਼ੂਰ ਨਹੀਂ ਕੀਤੀ। ਮੈਂ ਰਿਪੋਰਟ ਮੰਗਵਾਈ ਹੈ, ਉਹਨਾਂ ਨੂੰ ਕਿਹਾ ਮੇਰੇ ਕੋਲ WhatsApp ਤੇ ਆ ਜਾਂਦੀ ਜੀ, ਇਹਨਾਂ ਤੋਂ ਮੰਗਵਾ ਲੈਣੇ ਕੋਈ, ਚਲੋ ਕੋਈ ਗੱਲ ਨਹੀਂ। ਜੇ ਜੋ ਹੋ ਗਿਆ ਉਹ ਤਾਂ ਹੋ ਗਿਆ, ਉਹਦਾ ਤਾਂ ਦੇਖੋ ਮੈਂ ਹੁਣ ਕੁਝ ਨਹੀਂ ਕਰ ਸਕਦਾ। ਜੋ ਜੇ ਤੁਸੀਂ ਕਰਦੇ ਹੋ ਇਹ ਕਰ ਸਕਦੇ ਹੋ, ਉਹ ਕਰ ਦਿੰਦੇ ਲੇਕਿਨ
ਜੀ। ਉਹ ਨਹੀਂ ਯਾਰ, ਗੱਲ ਸੁਣ ਲਈ ਵੀਰ,
ਪਾਣੀ ਤਾਂ ਹੈ ਉੱਥੇ ਲੜਾਈ ਕਰਕੇ ਆਏ ਹਾਂ, ਉੱਥੇ ਹਟਾ ਕੇ ਹਟਾ ਕੇ। ਅਗਲੀ ਗੱਲ ਹੈ, ਇਹਨਾਂ ਤੋਂ ਦੁਬਾਰਾ ਪ੍ਰਪੋਜ਼ਲ ਮੰਗਵਾ ਲੈਂਦੇ, ਠੀਕ ਹੈ ਜੀ, ਔਰ ਐਤਕੀ ਜਦੋਂ ਵੀ ਇਹ ਪਾਣੀ ਜਾਂਦਾ ਉਸ ਵੇਲੇ ਕਰਾ
ਸਰ, ਉਹ ਤਾਂ ਐਤਕੀ ਪਾਣੀ ਲੰਘ ਗਿਆ, ਜਿਹੜਾ ਹੁਣ ਸਾਡਾ ਬੇੜਾ ਇਹਦਾ ਕੀ ਬਣੂਗਾ ਜਿਹੜਾ?
ਜਿਹੜੀ ਸੈਂਕੜਾ ਕਿੱਲੇ ਜ਼ਮੀਨ ਖਰਾਬ ਹੋ ਗਈ ਲੋਕਾਂ ਦੀ, ਉਹਦਾ ਕੀ ਬਣੂਗਾ?
ਰਿਪੋਰਟ
ਅੱਛਾ, ਡੀਜ਼ਲ ਕਿੰਨਾ ਦਿੰਦੇ ਹੁਣ ਯਾਰ, ਪੁੱਛ।
ਡੀਜ਼ਲ
ਕਿਉਂ ਪੰਜ ਸੱਤ ਸੌ ਡੇਲੀ ਲੱਗਦਾ ਡੀਜ਼ਲ, ਕਿੰਨੇ ਦਿਨ ਹੋ ਭਾਈ? ਇਹ ਹੱਥ ਕਿੰਨੇ ਕਰ
ਸਰਦਾਰ ਜੀ, ਸਾਨੂੰ ਗੱਲ ਕਰ ਲੈਣ ਦਿਓ। ਆਹ ਵੇਖੋ।
ਇਹਨੂੰ ਕਹਿ ਡੀਸੀ ਨੂੰ।
ਉਹ ਯਾਰ ਸੁਣ ਵੀ ਲਈ
ਉਹਨੂੰ ਕਹਿ, ਡੀਸੀ ਨੂੰ ਕਹਿ ਪੰਜ ਸੱਤ ਸੌ ਲੀਟਰ ਡੇਲੀ ਦੇ।
ਨੋਚਾਂ ਰਗਾਈਆਂ ਸਾਡੀਆਂ।
ਡੀਜ਼ਲ ਦਾ ਜਿਹੜਾ ਵੀ
ਇਹ ਆਪਣਾ Kirsh Kumar ਹੀ, Kirsh Kumar ਹਾਂ।
ਉਹਨੂੰ ਕਹਿ ਡੀਜ਼ਲ ਦੇ।
ਦੇ ਵਿੱਚ
ਆਹ ਬੰਦਾ ਡੀਜ਼ਲ ਦੇ, ਆਹ ਦੋ ਬੰਦੇ ਡੀਜ਼ਲ ਦੇ ਸੌ ਸੌ ਲੀਟਰ ਕਿੰਨੇ ਲੱਗਦਾ ਡੇਲੀ ਡੀਜ਼ਲ, ਦੱਸੋ ਬਈ।
ਤੁਸੀਂ ਇੱਥੇ ਸਾਰੇ ਸਿਆਣੇ, ਤੁਸੀਂ ਸਿਆਣੇ ਵੇਖੋ ਕਿੰਨੇ ਸੌ ਟਰੈਕਟਰ ਦਿਹਾੜੀ
ਸੌ ਸੌ ਲੀਟਰ ਕਹਿੰਦੇ ਘੱਟੋ ਘੱਟ ਲੈ ਲੈ ਡੀਸੀ ਨੂੰ ਫੋਨ ਲਾ।
ਰਾਜਸਥਾਨ ਤੱਕ ਮਿੱਟੀ ਆਉਣ ਡਈ, ਸਾਡੇ ਮੁੰਡੇ ਲੈ ਕੇ ਆਉਣ ਡਏ ਆ।
ਪੰਜ ਤੋੜੇ ਨਹੀਂ ਆ ਸਕਦਾ, ਪੰਜ ਤੋੜੇ ਨਹੀਂ ਆ ਸਕਦੇ,
ਡੀਸੀ ਨੂੰ ਕਹਿ, ਯਾਰ ਮੈਂ ਫੋਨ ਲਾਉਂਦਾ ਡੀਸੀ ਨੂੰ, ਕਹਿ ਡੀਜ਼ਲ।
ਯਾਰ ਮੇਰੀ ਗੱਲ। ਉਹ ਇੱਕ ਮਿੰਟ ਕਹਿ ਦਿੰਦੇ ਆ ਯਾਰ। ਸਰ ਮੇਰੀ ਗੱਲ ਸੁਣੋ, ਪਿੱਛੇ ਜੋ ਹੋ ਗਿਆ ਹੋ ਗਿਆ, ਹੁਣ ਅੱਗੇ ਦਾ ਸਾਂਭ ਲਓ ਜੀ।
ਵਹੀ ਗੱਲ ਮੈਂ ਕਹਿ ਰਿਹਾ।
ਸਾਡੇ ਨੋਚਾਂ ਮਨਜ਼ੂਰ ਕਰਵਾਓ, ਵੱਡੀਆਂ ਨੋਚਾਂ, ਦੂਜੇ ਸਪਾਰ ਨਹੀਂ ਲੱਗਣੇ ਚਾਹੀਦੇ।
ਯਾਰ ਕੈਂਸਲ
ਹਾਂ, ਆਹ ਗੱਲ ਸੱਚੀ ਆ, ਬਸ।
ਮਨਜ਼ੂਰ ਹੋਈਆਂ ਕੈਂਸਲ
ਇਹਨੇ ਅਗਲਾ ਕੰਮ ਇਹਨਾਂ ਨੇ ਕੀ ਕਰਨਾ? ਜਿਹੜੀ ਰੇਤਾ ਪਈ ਜ਼ਮੀਨਾਂ 'ਚ, ਉਹ ਨਹੀਂ ਚੁੱਕਣ ਦੇਣੀ ਇਹਨਾਂ ਨੇ।
ਬਿਆਨ ਦੇ ਕੇ ਅੱਜ
ਜਿਹੜੀ ਰੇਤਾ ਪਈ ਏ, ਸਾਨੂੰ ਇੱਥੇ ਕੰਮ ਕਰੇ ਸਾਡੇ ਨਾਲ ਗੱਲ ਵੀ, ਅਸੀਂ ਰੇਤਾ ਚੁੱਕਣੀ ਏ ਜਿਹੜੇ ਕਿਸਾਨਾਂ ਦੀ ਜ਼ਮੀਨ ਖਰਾਬ ਹੋਈ ਏ।
ਹੋ ਗਿਆ ਉਹ ਤਾਂ ਹੋਣਾ ਨਹੀਂ।
ਇੱਥੇ ਤੁਹਾਡੇ ਮਹਿਕਮੇ ਦੇ ਕਿੰਨੇ ਬੰਦੇ, ਦੱਸ ਮੈਨੂੰ।
ਦੱਸ ਕਿੰਨੇ ਬੰਦੇ ਜੀ?
ਦੱਸੋ।
ਲਓ ਜੀ, ਇਹ ਵਿਚਾਰਾ ਰੋਕੀ ਖੜਾ ਕੱਲਾ।
ਕਿੰਨੀ ਤਨਖਾਹ ਤੁਹਾਡੀ? ਕਿੰਨੀ ਤਨਖਾਹ? ਲੱਖ ਡੇਢ ਲੱਖ? ਇੱਕ ਮਿੰਟ, ਕਿੰਨੀ ਤਨਖਾਹ ਤੁਹਾਡੀ ਹੈ?
ਹਾਂਜੀ।
ਸਾਡੀ ਯਾਰ ਬਾਈ, ਇੱਕ ਮਿੰਟ ਹੈ, ਸਾਡੀ ਤਨਖਾਹ ਸਾਡੇ ਸਿਰ ਤੇ ਲੈਂਦੇ ਇਹ।
ਆਏ ਸੀ।
ਉਹ ਫੋਟੋਆਂ ਖਿਚਾ ਕੇ ਚਲੇ ਗਏ।
ਯਾਰ ਆਏ ਆਏ।
ਉਹ ਫੋਟੋ ਖਿਚਾ ਕੇ ਚਲੇ ਗਏ।
ਪਹਿਲਾਂ ਤੁਹਾਨੂੰ ਤੁਹਾਡੇ ਮਹਿਕਮੇ ਬੰਦੇ ਕਿੰਨੇ ਲੱਗੇ?
ਦੱਸ ਇੱਥੇ।
ਕਿੰਨੇ ਬੰਦੇ ਲੱਗੇ ਤੇਰੇ? ਦੱਸ ਕਿੰਨੇ ਬੰਦੇ ਲੱਗੇ ਨੇ?
ਬੰਦੇ
ਇਹ ਪਿੱਛੇ ਹਟ ਗਏ ਨਾ ਸਾਰੇ ਆਲੇ ਲੱਗੇ, ਇੱਕ ਘੰਟਾ ਨਹੀਂ ਉਹ ਬੰਨ ਕੱਢਣਾ।
ਹਜ਼ਾਰ ਰੋਜ਼ ਦਾ ਖਰਚਾ ਪਾਈਂਦੇ ਆ।
ਹਾਂ।
ਰੰਗ ਦਰਸ਼ਨ ਆਏ ਸੇਵਾ ਕਰਦੇ ਆ।
ਸਾਡੇ ਐਮਪੀ ਦਾ ਫੰਡ ਵੀ ਨਹੀਂ ਜਾਰੀ ਕਰਾਉਣ ਦੇ ਯਾਰ, ਉਹਨਾਂ ਫੰਡ ਜਾਰੀ ਕਰਾਉਣ। ਸਾਡੇ ਐਮਪੀ ਦਾ ਫੰਡ ਜਾਰੀ ਕਰਾਓ। ਚਾਰ ਲੱਖ ਬੰਦੇ ਨੇ ਵੋਟ ਪਾਈ, ਤੁਸੀਂ ਸਾਡਾ ਬੰਦਾ ਬੰਦ ਕੀਤਾ ਹੈ।
ਉਹ ਚੱਲਿਆ, ਉਹ ਚੱਲਿਆ।
ਉਹਨੂੰ ਕੱਲੇ ਸਾਹ ਕੱਢ ਦਿਓ।
ਹਾਂ, ਉਹਨੂੰ ਕੱਢੋ ਬਾਹਰ, ਫਿਰ ਤੁਹਾਨੂੰ ਦੱਸੂਗਾ।
ਭਗੌੜੇ ਚੱਲੇ ਆ।